ਫਗਵਾੜਾ ਪੁਲਿਸ ਦੇ ਹੱਥ ਲੱਗੀ ਫਿਰ ਤੋਂ ਇੱਕ ਵੱਡੀ ਕਾਮਯਾਬੀ। ਇੱਕ ਨਜਾਇਜ਼ ਅਸਲਾ ਪਿਸਟਲ ਸਮੇਤ ਇੱਕ ਦੋਸ਼ੀ ਕੀਤਾ ਗਿਆ ਗ੍ਰਿਫਤਾਰ। ਦੋਸ਼ੀ ਪਾਸੋਂ ਦੋ ਜਿੰਦਾ ਰੋਦ ਵੀ ਕੀਤੇ ਗਏ ਬਰਾਮਦ। ਆਓ ਇਸ ਦੌਰਾਨ ਐਸਪੀ ਰੁਪਿੰਦਰ ਕੌਰ ਭੱਟੀ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕੀ ਕੁਝ ਕਿਹਾ, ਆਓ ਸੁਣਦੇ ਹਾਂ ਇਸ ਖਬਰ ਦੇ ਰਾਹੀਂ। ਫਗਵਾੜਾ ਤੋਂ Doaba Media 18 ਲਈ ਵਿਕਾਸ ਮਨੀ ਦੀ ਰਿਪੋਰਟ।
ਹਾਂਜੀ, ਮਾਨਯੋਗ ਡੀਜੀਪੀ ਪੰਜਾਬ, ਐਸਐਸਪੀ ਕਪੂਰਥਲਾ ਮੈਡਮ ਵਤਸਲਾ ਗੁਪਤਾ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜੋ ਮਾੜੇ ਅਨਸਰਾਂ ਦੇ ਖਿਲਾਫ ਅਸੀਂ ਸਬ ਡਿਵੀਜ਼ਨ ਫਗਵਾੜਾ ਵੱਲੋਂ ਜੋ ਮੁਹਿੰਮ ਚੱਲ ਰਹੀ ਆ, ਉਹਦੇ ਵਿੱਚ ਹੀ ਲੜੀ ਦੇ ਵਿੱਚ ਸਾਡੀ ਸੀਆਈਏ ਸਟਾਫ ਨੂੰ ਇੱਕ ਅੱਛੀ ਸਫਲਤਾ ਮਿਲੀ ਹੈ। ਇਹਦੇ ਵਿੱਚ ਜੀ ਤੁਹਾਨੂੰ ਯਾਦ ਹੋਣਾ ਹੈ, ਅਸੀਂ ਐਫਆਈਆਰ ਨੰਬਰ 46 4 ਅਗਸਤ ਨੂੰ ਆਰਮਜ਼ ਐਕਟ ਦੇ ਵਿੱਚ ਦਰਜ ਕੀਤੀ ਸੀ, ਜਿਹਦੇ ਵਿੱਚ ਇੱਕ ਲੜਕਾ ਬਿੱਲਾ ਕਲਿਆਣ ਹੈ ਔਰ ਉਹਦੇ ਕੋਲੋਂ ਦੋ ਵੈਪਨ ਬਰਾਮਦ ਹੋਏ ਸੀਗੇ। ਉਹਦੀ ਹੀ ਅਸੀਂ ਫਾਰਵਰਡ ਲਿੰਕੇਜਸ, ਉਹਦੇ ਜਿਹੜਾ ਗਰੁੱਪ ਹੈ, ਉਹਦੇ ਸਾਰੇ ਸਾਥੀਆਂ ਦੇ ਜਦੋਂ ਅਸੀਂ ਇਨਵੈਸਟੀਗੇਸ਼ਨ 'ਚ ਐਕਸਪਲੋਰ ਕੀਤਾ ਤਾਂ ਉਹਦੇ 'ਚ ਇੱਕ ਮੁੰਡਾ ਜਿਹੜਾ ਹੈਗਾ ਹੈ, ਜਿਸ ਦਾ ਨਾਮ ਕੁਲਭੂਸ਼ਣ ਸੋਨੀ ਉਰਫ ਵਿੰਨੀ ਸੋਨੀ, ਇਹ ਲਾਵਿਆਂ ਮੁਹੱਲਾ ਦਾ ਰਹਿਣ ਵਾਲਾ ਹੈ। ਤੇ ਸਾਨੂੰ ਇਹ ਇਨਵੈਸਟੀਗੇਸ਼ਨ ਸਾਹਮਣੇ ਆਇਆ ਕਿ ਇਹਦੇ ਕੋਲ ਵੀ ਇੱਕ ਵੈਪਨ ਹੈ, ਜਿਹੜਾ ਕਿ ਇਹ ਜਿਹੜੇ ਗਰੁੱਪ ਹੈ, ਇਹ ਆਪਸ ਦੇ ਵਿੱਚ ਸਾਰੇ ਦੋਸਤ ਨੇ ਔਰ ਜਦੋਂ ਵੀ ਕੋਈ ਕਿਤੇ ਵਾਰਦਾਤ ਕਰਨੀ ਹੈ ਜਾਂ ਕਿੱਦਾਂ ਹੈ ਤਾਂ ਇਹ ਸ਼ੇਅਰ ਕਰਦੇ ਨੇ ਵੈਪਨ। ਔਰ ਇੱਕ ਇਲੀਗਲ ਵੈਪਨ ਇਹਦੀ ਪੋਜੈਸ਼ਨ ਦੇ ਵਿੱਚ ਹੈ ਜੋ ਵਿੰਨੀ ਸੋਨੀ ਦੇ ਪੋਜੈਸ਼ਨ 'ਚ ਹੈ। ਇਹਦੇ ਵਿੱਚ 12 ਤਰੀਕ ਨੂੰ ਇੰਚਾਰਜ ਸੀਆਈਏ ਦੀ ਟੀਮ ਨੇ ਇਸ ਦੋਸ਼ੀ ਨੂੰ ਅਰੈਸਟ ਕੀਤਾ ਪੁਰਾਣੀ ਤਹਿਸੀਲ ਕੋਲੋਂ, ਕਰਬਲ ਜਿਊਲਰਸ ਦੇ ਏਰੀਆ 'ਚ ਹੀ ਉੱਥੇ ਘੁੰਮ ਰਿਹਾ ਸੀਗਾ ਤਾਂ ਉਹਨੂੰ ਉੱਥੋਂ ਗ੍ਰਿਫਤਾਰ ਕੀਤਾ ਗਿਆ। ਔਰ ਇਹਦੇ ਇੰਕਸ਼ਾਫ ਦੇ ਉੱਪਰ ਹੀ, ਇਹਦੇ ਡਿਸਕਲੋਜ਼ਰ ਦੇ ਉੱਪਰ ਇੱਕ 32 ਬੋਰ ਦਾ ਪਿਸਟਲ ਜਿਹੜਾ ਕਿ ਇਲੀਗਲ ਹੈ ਔਰ ਨਾਲ ਦੋ ਰੌਂਦ ਨੇ, ਉਹ ਰਿਕਵਰ ਕੀਤੇ ਗਏ ਨੇ। ਤੇ ਇਹਦਾ ਹੁਣ ਅੱਜ ਅਸੀਂ ਇਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ 2 ਦਿਨ ਦਾ ਰਿਮਾਂਡ ਲਿਆ ਗਿਆ ਹੈ ਔਰ ਦੌਰਾਨੇ ਰਿਮਾਂਡ ਇਹ ਤੋਂ ਸਾਰਾ ਇਹਨੇ ਕਿੱਥੋਂ ਲਿਆ, ਕਿਹੜੀ ਵਾਰਦਾਤ ਹੋਰ ਅਗਰ ਇਸਨੇ ਕੀਤੀ ਇਸ ਵੈਪਨ ਦੇ ਨਾਲ, ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਤੋਂ ਪੁੱਛਗਿੱਛ ਕਰਾਂਗੇ।
ਕੀ ਮੈਡਮ, ਇੱਥੇ ਪਹਿਲਾਂ ਵੀ ਪਰਚਾ ਮੈਡਮ, ਇੱਥੇ ਪਹਿਲਾਂ ਵੀ ਕੋਈ ਹੈ ਪਰਚਾ?
ਹਜੇ ਫਿਲਹਾਲ ਸਾਨੂੰ ਨਹੀਂ ਹਜੇ ਮਿਲਿਆ, ਬਟ ਇਨਵੈਸਟੀਗੇਸ਼ਨ ਦੇ ਵਿੱਚ ਸਾਰੀ ਡਿਟੇਲ ਦੇ ਵਿੱਚ ਅਸੀਂ ਤੱਥ ਸਾਹਮਣੇ ਲੈ ਕੇ
ਪ੍ਰਭਜੋਤ, ਬਿੱਲਾ ਨੂੰ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਉਹਨੇ ਇਹਦਾ ਨਾਮ ਲਿਆ ਕਿ ਉਹਨੇ ਕੁਝ ਵਾਰਦਾਤਾਂ ਜਾਂ ਇਹਦੇ ਨਾਲ ਰਲ ਕੇ ਜਾਂ ਕਿਸੇ ਨਾਲ ਰਲ ਕੇ ਕੋਈ ਵਾਰਦਾਤਾਂ ਕਰਨੀਆਂ ਵੀ ਮੰਨੀਆਂ ਜੀ ਪੁੱਛਗਿੱਛ ਵਿੱਚ?
ਜਿਹੜੀ ਬਿੱਲੇ ਦੀ ਪੁੱਛਗਿੱਛ ਦੇ ਵਿੱਚ ਆਇਆ ਸੀ ਵੀ ਜਦੋਂ ਵੀ ਉਹ ਕਿਤੇ ਇਹਨਾਂ ਦਾ ਲੜਾਈ ਝਗੜਾ ਹੁੰਦਾ ਸੀਗਾ, because ਇਹ ਉਹੀ ਗੈਂਗ ਹੈ ਜਿਨ੍ਹਾਂ ਨੇ, ਤੁਹਾਨੂੰ ਯਾਦ ਹੋਣਾ, ਬਰਿਸਤਾ ਦੇ ਬਾਹਰ ਫਾਇਰਿੰਗ ਵੀ ਹੋਈ ਸੀਗੀ, ਉਹਦੇ ਵਿੱਚ ਵੀ ਸਾਰੇ ਇਕੱਠੇ ਸੀਗੇ ਤੇ ਇਹ ਉਦੋਂ ਵੀ ਉਹਨਾਂ ਦੇ ਨਾਲ ਸੀਗਾ। ਸੋ ਅਸੀਂ ਉਸ ਟਾਈਮ ਇਹਦੇ ਨਾਮ ਉਜਾਗਰ ਨਹੀਂ ਹੋਇਆ ਸੀਗਾ ਤੇ ਬਿੱਲੇ ਦੀ ਪੁੱਛਗਿੱਛ ਦੇ ਵਿੱਚ ਇਹ ਆ ਗਿਆ। ਅਸੀਂ ਉਹ ਇਨਵੈਸਟੀਗੇਸ਼ਨ ਨੂੰ ਵੀ ਅੱਗੇ ਪ੍ਰੋਸੀਡ ਕਰਾਂਗੇ, ਬਟ ਇਹ ਸਾਰੀ ਚੀਜ਼ਾਂ ਇਹਦੇ ਤੋਂ ਵੀ ਕੰਟਰਾ ਐਨਕਾਊਂਟਰ ਚੈੱਕ ਕੀਤਾ ਜਾਏਗਾ ਦੌਰਾਨ ਤਫਤੀਸ਼ ਤੇ ਜੋ ਵੀ ਸੱਚਾਈ ਸਾਹਮਣੇ ਆਏਗੀ ਉਹਦੇ ਨਾਲ ਪ੍ਰੋਸੀਡ ਕੀਤਾ ਜਾਏਗਾ।